ਕਿਉਂਕਿ ਪ੍ਰਬੰਧਕ ਜਨਾਂ ਵੱਲੋਂ ਭਾਈ ਮਹਿੰਦਰ ਸਿੰਘ ਜੀ ਪ੍ਰਧਾਨ ਹਨ, ਸੇਵਾਦਾਰ ਕਹਿ ਲਈਏ। ਪ੍ਰਧਾਨ ਮੈਨੂੰ ਓਪਰਾ ਜਿਹਾ ਲੱਗਦਾ, ਸੇਵਾਦਾਰ ਕਿਉਂਕਿ ਸੇਵਾ ਕਰਦੇ ਨੇ। ਭਾਈ ਬਹਾਦਰ ਸਿੰਘ ਜੀ, ਭਾਈ ਦਰਸ਼ਨ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਲਹਿਣੇ ਕੇ ਪਰਿਵਾਰ, ਹੋਰ ਜਿੰਨੇ ਵੀ ਕਮੇਟੀ ਮੈਂਬਰ ਸਾਹਿਬ ਹਨ, ਸਾਰੇ ਨਗਰ ਦੇ ਸਹਿਯੋਗ ਨਾਲ ਬੂਟੇ ਵੰਡੇ ਜਾ ਰਹੇ ਨੇ। ਕਿਉਂਕਿ ਜਿਹੜਾ ਵਾਤਾਵਰਨ ਆ ਭਾਈ, ਸਾਡੀ ਇਹ ਕੁਦਰਤ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਪਾਣੀ ਦਾ ਪੱਧਰ ਹੈ ਬਹੁਤ ਥੱਲੇ ਜਾ ਰਿਹਾ, ਕਿਉਂਕਿ ਕੁਦਰਤੀ ਸੋਮੇ ਹਨ ਇਹ। ਦਰਖਤ ਘਟਦਾ ਜਾ ਰਿਹਾ, ਜਿੰਨੀਆਂ ਸੜਕਾਂ ਬਣ ਗਈਆਂ, ਦੁਬਾਰਾ ਕਿਤੇ ਸਰਕਾਰ ਨੇ ਉਪਰਾਲੇ ਨਹੀਂ ਕੀਤੇ ਵੀ ਇਹਨਾਂ ਦੇ ਦਰਖਤ ਲਾ ਦਈਏ। ਸੋ ਪਾਣੀ ਜਿਹੜਾ ਉੱਪਰ ਆਉਣਾ ਉਹ ਦਰਖਤਾਂ ਕਰਕੇ ਆਉਣਾ। ਇੱਕ ਦਰਖਤ ਲਾਵਾਂਗੇ, ਕਿੰਨੇ ਉੱਤੇ ਜੀਵ ਜੰਤ ਬੈਠਣਗੇ ਭਾਈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਉਹ ਜੀਆਂ ਤੇ ਦਇਆ ਹੋ ਗਈ, ਸਮਝ ਲਈ ਆਪਾਂ ਦਇਆ ਕਰ ਲਈ। ਇੱਕ ਦਰਖਤ ਤੇ ਕਿੰਨੇ ਪੰਛੀ ਬੈਠਣਗੇ, ਕੋਈ ਛਾਂ ਬੈਠੇਗਾ ਭਾਈ। ਜਿਹੜਾ ਦਰਖਤ ਵੰਡ ਰਹੇ ਨੇ ਭਾਈ ਆਪਾਂ, ਨਿੰਮ, ਪਿੱਪਲ ਅਤੇ ਭਾਈ ਪਿਲਕਣ, ਇਹ ਚੌਵੀ ਘੰਟੇ ਸਾਨੂੰ ਆਕਸੀਜਨ ਦਿੰਦੇ ਨੇ ਭਾਈ। ਵੰਡਾਂਗੇ ਪਰ ਇਹ ਬੂਟੇ ਇੱਕ ਵਜੇ, ਧਿਆਨ ਰੱਖਿਓ। ਸੋ ਸਾਰਿਆਂ ਦੇ ਸਹਿਯੋਗ ਨਾਲ ਸਾਰੀ ਭਾਈ ਕਿਰਪਾ ਕਰਨ, ਮਹਾ ਰਹਿਮਤ ਕਰਨ ਨਗਰ ਨਿਵਾਸੀਆਂ ਤੇ।
ਲੈ ਵੀ ਲਾਲ ਲੈ ਲੈ ਕਰ ਫੋਟੋ ਭਾਈ ਮੂਹਰੇ ਮੁੰਡਿਆ। ਆ ਗਿਆ।
ਚੰਗਾ।
ਆਜੋ ਬੀਬੀ, ਇੱਧਰ ਨੂੰ ਆਜੋ, ਕਹਾਂ ਲੰਘੇ ਕੁਛ। ਬੀਬੀ ਇੱਧਰ ਨੂੰ ਆਜੋ ਕਹਾਂ। ਲਓ ਭਾਈ।
ਬਾਬੇ ਦਾ
ਲਓ ਜੀ, ਲੈ ਚੱਲ ਕੋਈ ਫੜਾਈ, ਚੱਲ ਕੋਈ ਫੜਾਈ।
ਇੱਧਰ ਕਹਾਂ ਆਏਗੇ ਨਹੀਂ ਜੀ, ਕਹਾਂ ਨਹੀਂ ਜੋ ਲਿਫਾਫੇ ਲਿਫਾਫੇ ਲਈ ਜਾਓ ਬਈ ਇੱਧਰੋਂ। ਆਜੋ ਬਈ, ਆਜੋ, ਕਹਾਂ ਆਜੋ।
ਮੇਰਾ ਲਫਾਫਾ ਨੂੰ ਲਫਾਫੇ ਚ ਪਾ ਦੇ, ਦੂਜੇ ਚ ਉਧਰੋਂ ਲਫਾਫਾ ਲੈ ਲਾ। ਲਓ ਜੀ, ਖਾਲਸਾ ਜੀ ਫਤਿਹ ਭਾਈ। ਲਓ ਜੀ।
ਲਿਫਾਫੇ ਲਈ ਜਾਂਦੇ ਭਾਈ, ਲਿਫਾਫੇ ਦੇ ਨਾਲ ਤੇ ਇੱਧਰੋਂ ਲਿਫਾਫੇ ਲੈ ਲਓ।
ਲਫਾਫੇ ਲੈ ਲਓ।
ਲੈ ਲਓ ਭਾਈ, ਲਿਫਾਫੇ ਲੈ ਲਓ।
ਇਹ ਪਿਲਕਣ ਵਿਹੜੇ ਚ ਲੱਗੇ, ਪਾਰਕ ਲੱਗਿਆ ਹੈ ਨਾ।
ਅੰਬ
ਦਾ ਮਾ ਹੋ ਗਿਆ, ਮੈਂ ਵੀ ਤਾਂ ਹੀ ਪੁੱਛਿਆ, ਅੰਬ ਤਾਂ ਬਹੁਤ ਵੱਡਾ
ਹੋ ਗਿਆ। ਅੰਬ ਲੱਗੇ ਨਹੀਂ।
ਨਾ ਨਾ।